ਆਪਣੀਆਂ ਦੋ ਛੋਟੀਆਂ-ਛੋਟੀਆਂ ਬੇਟੀਆਂ ਛੱਡ ਕੇ ਪਰਾਈ ਔਰਤ ਦੇ ਨਾਲ ਪਤੀ ਬਣ ਕੇ ਰਹਿ ਰਿਹਾ ਇਹ ਵਿਅਕਤੀ। ਪਹਿਲੀ ਔਰਤ ਦਾ ਕਹਿਣਾ ਸੀ ਕਿ ਸਾਡੇ ਵਿੱਚ ਆਪਸੀ ਮਨਮਟਾਵ ਜ਼ਰੂਰ ਹੋਏ ਸੀ, ਪਰ ਸਾਡਾ ਤਲਾਕ ਨਹੀਂ ਹੋਇਆ ਸੀ, ਜਿਸ ਦੇ ਕਾਰਨ ਉਹ ਦੂਸਰੀ ਪਤਨੀ ਕੋਲ ਜਾ ਕੇ ਰਹਿਣ ਲੱਗਾ ਏ। ਦੂਸਰੀ ਔਰਤ ਮਨਦੀਪ ਕੌਰ ਧੱਕੇ ਨਾਲ ਰਹਿਣ ਦਾ ਦਾਅਵਾ ਕਰ ਰਹੀ ਹੈ। ਪਹਿਲੀ ਪਤਨੀ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਉਸ ਦੀ ਕੋਈ ਮਦਦ ਨਾ ਕੀਤੀ। ਪਰ ਉੱਥੇ ਹੀ ਪਹਿਲੀ ਪਤਨੀ ਦਾ ਇਹ ਵੀ ਕਹਿਣਾ ਸੀ ਕਿ ਨਿਹੰਗ ਬਲਦੇਵ ਸਿੰਘ ਲੋਹਾਰੇ ਵਾਲੇ, ਜੋ ਕਿ ਦੂਸਰੀ ਪਤਨੀ ਨਾਲ ਉਸਦੇ ਪਤੀ ਦਾ ਰਹਿਣ ਵਿੱਚ ਸਾਥ ਦੇ ਰਹੇ ਨੇ। ਪਹਿਲੀ ਪਤਨੀ ਦਾ ਕਹਿਣਾ ਹੈ ਕਿ ਜੇਕਰ ਉਸਦਾ ਪਤੀ ਉਸ ਕੋਲ ਵਾਪਸ ਨਾ ਆਇਆ ਤਾਂ ਉਹ ਆਪਣੇ ਦੋਨਾਂ ਬੇਟੀਆਂ ਦੇ ਨਾਲ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਜਾਵੇਗੀ। ਇਸ ਦਾ ਜ਼ਿੰਮੇਵਾਰ ਉਸਦਾ ਪਤੀ ਤੇ ਸਾਰੇ ਮਾਮਲੇ ਦੀ ਜ਼ਿੰਮੇਵਾਰੀ ਲੋਹਾਰੇ ਵਾਲੇ ਨਿਹੰਗ ਸਿੰਘ ਤੇ ਜਾਵੇਗੀ। ਇਸ ਮਾਮਲੇ ਦੇ ਵਿੱਚ ਦੂਸਰੀ ਪਤਨੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਭੈਣ ਜੀ, ਕੀ ਨਾਮ ਆ ਤੁਹਾਡਾ?
ਹਾਂਜੀ, ਮੇਰਾ ਨਾਮ ਮਨਦੀਪ ਕੌਰ।
ਅੱਛਾ ਮਨਦੀਪ ਕੌਰ ਜੀ, ਤੁਹਾਡੇ ਤੇ ਇੱਕ ਅਹ, ਪੂਜਾ ਨਾਮ ਦੀ ਜਿਹੜੀ ਹੈਗੀ ਆ ਔਰਤ ਆ, ਉਹਨਾਂ ਨੇ ਐਲੀਗੇਸ਼ਨ ਲਾਇਆ ਕਿ ਤੁਸੀਂ ਉਸ ਦੇ ਹਸਬੈਂਡ ਨੂੰ ਜਿਹੜਾ ਹੈਗਾ ਨਜਾਇਜ਼ ਤੌਰ ਤੇ ਆਪਣੇ ਕੋਲੇ ਤੁਹਾਡਾ ਰੱਖਿਆ ਹੋਇਆ ਹੈ ਔਰ ਅਹ, ਜਿਹੜੀ ਹੈਗੀਆਂ ਉਹਦੀਆਂ ਦੋ ਬੇਟੀਆਂ ਨੇ ਵੀ ਉਹਦੀ ਸੱਸ ਨੇ ਅਤੇ ਉਹਨਾਂ ਦੇ ਅਹ, ਮਤਲਬ ਕਿ ਤੁਸੀਂ ਮਿਲ ਕੇ ਜਿਹੜੀ ਹੈਗੀ ਆ ਉਹਨਾਂ ਨੂੰ ਵੱਖਰਾ ਵੱਖਰਾ ਰੱਖਿਆ ਹੋਇਆ, ਉਹਦੇ ਹਸਬੈਂਡ ਨੂੰ ਆਪਦੇ ਕੋਲੇ ਰੱਖਿਆ ਹੋਇਆ ਹੈ, ਤਾਂ ਕਰਕੇ ਕਿ ਉਹਦੇ ਬੇਟੀਆਂ ਹੀ ਆ, ਦੋ ਬੇਟਾ ਹੈ ਨਹੀਂ।
ਹਾਂਜੀ।
ਇਹ ਤੁਹਾਡੇ ਤੇ ਉਹਨਾਂ ਨੇ ਪੂਜਾ ਨੇ ਇਲਜ਼ਾਮ ਲਾਇਆ। ਕੀ ਕਹਿਣਾ ਚਾਹੋਗੇ ਮਨਦੀਪ ਜੀ, ਇਹ ਕੀ ਪੂਰੀ ਸੱਚਾਈ ਕੀ ਹੈ, ਪੂਰਾ ਮਾਮਲਾ ਕੀ ਹੈ?
ਅਹ ਪੂਰੀ ਸੱਚਾਈ ਇਹ ਵੀਰ ਜੀ ਕਿ ਮੇਰੇ ਹਸਬੰਡ ਦੀ ਡੈਥ ਹੋਈ ਸੀ ਤੇ ਮੈਂ ਰੈਂਟ ਤੇ ਰਹਿੰਦੀ ਸੀਗੀ ਤੇ ਇਹਨਾਂ ਨੇ ਮਤਲਬ ਕਿ ਮੇਰਾ ਬਹੁਤ ਸਾਥ ਦਿੱਤਾ ਬਿੱਟੂ ਨੇ, ਬਹੁਤ ਜ਼ਿਆਦਾ। ਤੇ ਮੈਂ ਮਤਲਬ ਕਿ ਮਤਲਬ ਕਿਤੇ ਰਹਿਣ ਵੀ ਚਾਹੁੰਦੀ ਸੀ ਤੇ ਮੈਨੂੰ ਇਹਨਾਂ ਨੇ ਕਿਹਾ ਵੀ ਨਹੀਂ, ਵੀ ਮੈਂ ਬੱਚੇ ਆ ਛੋਟੇ ਛੋਟੇ, ਮੇਰੇ ਜਵਾਕ ਸੀਗੇ, ਤੇ ਇਹ ਮੇਰੇ ਨਾਲ ਮਤਲਬ ਕਿ ਰਹਿੰਦੇ ਰਹੇ ਆ। ਮਤਲਬ ਅਸੀਂ ਅਲੱਗ-ਅਲੱਗ ਹੀ ਰਹਿੰਦੇ ਆ, ਅਸੀਂ ਇਕੱਠੇ ਨਹੀਂ ਰਹਿੰਦੇ ਸੀਗੇ। ਤੇ ਵਾਰ-ਵਾਰ ਦਰਖਾਸਤਾਂ ਦਿੰਦੀ ਸੀ, ਵਾਰ-ਵਾਰ ਇਹ ਔਰਤ ਸਾਨੂੰ ਪਰੇਸ਼ਾਨ ਕਰਦੀ ਸੀਗੀ, ਵਾਰ-ਵਾਰ ਮਤਲਬ ਐਲੀਗੇਸ਼ਨ ਲਾਉਣ ਦੇ ਬਾਵਜੂਦ। ਤੇ ਇਹਨਾਂ ਨੇ ਮੁੜ ਕੇ ਥਾਣੇ 'ਚ ਐਲੀ- ਅਹ ਮਤਲਬ ਫੇਰ ਦਰਖਾਸਤ ਦਿੱਤੀ ਤੇ ਉਹਨਾਂ ਨੇ ਇਹ ਗੱਲ ਬੋਲੀ ਕਿ ਚੱਲ ਤੁਸੀਂ ਤੂੰ ਕੀ ਕਰਨਾ ਚਾਹੁੰਦੀ ਆ ਪੂਜਾ, ਵੀ ਤੂੰ ਵਾਰ-ਵਾਰ ਦਰਖਾਸਤਾਂ ਦੇ, ਤੈਨੂੰ ਯਕੀਨ ਤਾਂ ਆਉਂਦਾ ਨਹੀਂਗਾ। ਤੇ ਉਹਨਾਂ ਨੇ ਇਹ ਗੱਲ ਬੋਲੀ ਕਿ ਇਹਨੇ ਇਹ ਗੱਲ ਬੋਲੀ ਕਿ ਮਤਲਬ ਇਹ ਇਹ ਰੱਖ ਸਕਦੀ ਆ, ਪੂਜਾ ਰੱਖ ਸਕਦੀ ਆ, ਅਹ ਮਤਲਬ ਕਿ ਮਨਦੀਪ ਰੱਖ ਸਕਦੀ ਹੈ ਇਹਨੂੰ। ਤੇ ਉਹਨਾਂ ਨੇ ਕਿਹਾ ਵੀ ਚੱਲ ਕੋਈ ਗੱਲ ਵੀ ਤੂੰ ਇਹਨਾਂ ਨੂੰ ਵਾਰ-ਵਾਰ ਪੁੱਛਿਆ ਇਹ ਗੱਲ ਵੀ ਹੁਣ ਸੋਚ ਲਾ ਤੂੰ, ਬਾਅਦ 'ਚ ਨਾ ਇਹ ਗੱਲ ਕਹੀ। ਤੇ ਇਹਨੇ ਕਿਹਾ ਵੀ ਨਹੀਂ, ਵੀ ਹੁਣ ਇਹ ਆਪਦੇ ਕੋਲੇ ਰੱਖ ਲਵੇ, ਮੈਂ ਤਾਂ ਇਹਨੂੰ ਰੱਖਣਾ ਨਹੀਂ, ਮੇਰੇ ਤਾਂ ਘਰੋਂ ਬਾਹਰ ਹੋ ਜਾਵੇ। ਇਹਨੇ ਉਸ ਟਾਈਮ ਕੱਢਤਾ, ਸੱਤ ਮਹੀਨੇ ਕੁਛ ਨਹੀਂ ਬੋਲੀ। ਤੇ ਉਸ ਗੱਲ ਦੇ ਆ ਵੀ ਸਾਡੇ ਕੋਲ ਪ੍ਰੂਫ ਵੀ ਹੈਗੇ ਆ, ਦੋ ਨੰਬਰ ਥਾਣੇ ਦੇ ਵਿੱਚ ਸਾਨੂੰ ਤੇ, ਅਹ, ਚੌਥੀ ਇੱਕ ਮੈਡਮ ਸੀਗੀ, ਵੀਨਾ ਮੈਡਮ ਸੀਗੀ, ਤੇ ਦੋ ਉੱਥੇ ਪੁਲ- ਤਿੰਨ ਪੁਲਿਸ ਵਾਲੀਆਂ ਸੀਗੀਆਂ, ਉਹਨਾਂ ਦੇ ਮੈਨੂੰ ਨਾਮ ਨਹੀਂ ਪਤਾ, ਤੇ ਉਹਨਾਂ ਨੇ ਲਿਖ ਕੇ ਦਿੱਤਾ ਸੀਗਾ ਬਿਆਨਬਾਜ਼ੀ ਹੋਈ ਆ। ਤੇ ਮੈਂ ਉਦੋਂ ਘਰੇ ਸੱਤ ਮਹੀਨੇ ਕੁਛ ਨਹੀਂ ਬੋਲੀ। ਜਦੋਂ ਇਹ ਨੌਕਰੀ ਚੜ ਗਿਆ ਤੇ ਉਸ ਤੋਂ ਬਾਅਦ ਕਹਿੰਦੀ ਕਿ ਮੈਂ ਘਰੇ ਲੈ ਕੇ ਜਾਣਾ ਵਾ, ਧੱਕਾਸ਼ਾਹੀ ਕਰਨ ਲੱਗ ਗਈ। ਮੈਨੂੰ ਨਹੀਂ ਪਤਾ ਆਪਸ ਵਿੱਚ ਇਹਨਾਂ ਦੇ ਕੀ ਅਣਬਣ ਇੱਕ, ਪਰ ਇਹ ਜਨਾਨੀ ਪਹਿਲਾਂ ਵੀ ਖਰਾਬ ਕਰਦੀ ਸਾਨੂੰ, ਹੁਣ ਵੀ ਖਰਾਬ ਕਰਦੀ ਆ। ਕੱਲ ਨੂੰ ਕੁਝ ਹੋ ਕਰ ਗਿਆ ਉਹਨੂੰ ਤੇ ਮੈਂ ਇਹਦੇ ਤੇ ਉਹ ਕਰਨਾ ਵਾ, ਇਹਦੇ ਤੇ ਇਹਦਾ ਇਹਨੂੰ ਫਿਰ ਮੈਂ ਦੱਸੂ ਪਤਾ ਵੀ ਇਹ ਕੀ ਕਰਦੀ ਫਿਰਦੀ ਆ।
ਨਹੀਂ ਭੈਣ ਜੀ, ਉਹ ਠੀਕ ਆ ਤੁਹਾਡੀ ਗੱਲ, ਤੁਸੀਂ ਰਿਲੇਸ਼ਨ ਦੇ ਵਿੱਚ ਇਸ ਟਾਈਮ ਰਹਿ ਰਹੇ ਹੋ।
ਹਾਂਜੀ।
ਕਾਨੂੰਨ ਦੇ ਮੁਤਾਬਕ ਜਿਹੜਾ ਉਹਦਾ ਹਸਬੈਂਡ ਆ, ਜਿੰਨਾ ਚਿਰ ਤੁਹਾਡਾ ਤੁਹਾਡਾ ਕੋਰਟ ਦੇ ਅੰਦਰ ਮਤਲਬ ਕਿ ਤਲਾਕ ਨਹੀਂ ਹੁੰਦਾ, ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਚਲੋ ਇਹ ਸਾਂਝਾ ਬਿਆਨ ਲੈ ਕੇ ਤੁਸੀਂ ਅਲੱਗ-ਅਲੱਗ ਇਕੱਠੇ ਰਹਿਣ ਲੱਗ ਗਏ ਹੋ ਹੁਣ, ਹਨਾ?
ਹਮ ਹਾਂਜੀ।
ਅਹ ਪਰ ਜਿੰਨਾ ਚਿਰ ਕੋਰਟ ਨਹੀਂ ਇਹ ਗੱਲ ਕਹਿੰਦਾ, ਕੋਰਟ ਤਲਾਕ ਨਹੀਂ ਕਹਿੰਦਾ, ਕਾਨੂੰਨ ਦੇ ਮੁਤਾਬਕ ਤੁਸੀਂ ਅਹ ਉਹ ਪੂਜਾ ਤੇ ਉਹ ਬੰਦਾ ਜਿਹੜਾ ਹੈਗਾ, ਉਹਨਾਂ ਦੋਨੋਂ ਹਸਬੈਂਡ ਵਾਈਫ ਆ, ਫਿਰ ਤੁਸੀਂ ਕਿੱਦਾਂ ਇੰਨਾ ਲੀਗਲ ਕਿਵੇਂ, ਕਿਸ ਤਰ੍ਹਾਂ ਤੇ ਕਿਵੇਂ ਇੰਨੇ ਚਿਰ ਦੇ ਰਹੀ ਜਾਂਦੇ ਹੋ?
ਨਹੀਂ, ਜ਼ਿਆਦਾ ਟਾਈਮ ਦੇ ਨਹੀਂ ਰਹਿੰਦੇ ਅਸੀਂ, ਸਾਨੂੰ ਇਕੱਠੇ ਤਾਂ ਅਸੀਂ ਹੁਣ ਹੀ ਰਹਿਣ ਲੱਗੇ ਆ। ਪਹਿਲਾਂ ਤਾਂ ਵੈਸੇ ਹੀ ਅਸੀਂ ਮਤਲਬ ਕਿ ਹਲਫ ਹਲਫ ਦੇ ਤੌਰ ਤੇ ਸੀਗਾ ਮੇਰੇ ਨਾਲ ਵੀ ਏਦਾਂ ਹਲਫ ਕਰਦਾ ਸੀ, ਅਸੀਂ ਬੁਲਾਉਣਾ ਵੀ ਹਟ ਗਏ ਸੀ ਇੱਕ ਦੂਜੇ ਨੂੰ, ਪਰ ਉਹ ਵਾਰ-ਵਾਰ ਐਲੀਗੇਸ਼ਨ ਲਾਉਂਦੀ ਸਾਡੇ ਤੇ, ਵਾਰ-ਵਾਰ ਦਰਖਾਸਤਾਂ ਦੇਈ ਜਾਂਦੀ ਸੀ, ਦੇਈ ਜਾਂਦੀ, ਵਾਰ-ਵਾਰ ਆਪ ਹੀ ਥਾਣਿਆਂ 'ਚ ਬੁਲਾਉਂਦੀ ਸੀਗੀ। ਭਲਾ ਮੈਂ ਅਸੀਂ ਅਲੱਗ ਅਲੱਗ ਰਹਿੰਦੇ, ਭਲਾ ਅਸੀਂ ਇਕੱਠੇ ਇੱਕ ਗੱਲ ਨਾ ਕਰਦੇ, ਪਰ ਫਿਰ ਵੀ ਉਹਨੇ ਐਲੀਗੇਸ਼ਨ ਵਾਰ-ਵਾਰ ਲਾਉਣੀ ਸੀ। ਵਾਰ-ਵਾਰ ਐਲੀਗੇਸ਼ਨ ਲਾਉਣ ਦੇ ਬਾਵਜੂਦ ਤੇ ਫਿਰ ਉਹਨਾਂ ਨੇ ਮਤਲਬ ਕਿ ਸਾਨੂੰ ਕਿਹਾ ਕਿ ਤੂੰ ਕੀ ਕਰਨਾ ਚਾਹੁੰਦੀ, ਪੂਜਾ ਨੂੰ ਪੁੱਛਿਆ, ਕਹਿੰਦੀ ਕਿ ਮੈਂ ਘਰੇ ਆਪਣੇ ਰੱਖਣਾ ਨਹੀਂ ਚਾਹੁੰਦੀ, ਇਹ ਰੱਖ ਲਵੇ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੂੰ ਇਹਨੂੰ ਰੱਖੇਂਗੀ ਜਾਂ ਨਹੀਂ ਰੱਖਣਾ, ਤੇ ਇਹਦੇ ਤੇ ਉਹ ਪਰਚਾ ਪਾ ਦੇ। ਮੈਂ ਕਿਹਾ ਵੀ ਪਰਚਾ ਨਹੀਂ ਮੈਂ ਪਾਉਣਾਗਾ ਤੇ ਮੈਂ ਆਪਣੇ ਘਰੇ ਰੱਖ ਲੂੰਗੀ ਵੀ ਜੇ ਮੈਂ ਰਹਿੰਦਾ ਤਾਂ।
ਭੈਣ ਜੀ, ਹੁਣ ਹੁਣ ਕੀ ਮੰਗ ਕਰਦੇ ਹੋ ਤੁਸੀਂ ਭੈਣ ਜੀ?
ਮੰਗ ਮੈਂ ਇਹੀ ਕਰਦੀ ਆ ਕਿ ਸਾਨੂੰ ਖਰਾਬ ਨਾ ਕਰੇ ਤੇ ਸਾਡੇ ਤੇ ਉਲਟੇ ਸਿੱਧੇ ਇਲਜ਼ਾਮ ਨਾ ਲਾਵੇ, ਚਾਹੇ ਤਾਂ ਸਾਨੂੰ ਇਕੱਠਿਆਂ ਨੂੰ ਰਹਿਣ ਦੇਵੇ। ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਸੱਤ ਮਹੀਨੇ ਮੇਰੇ ਕੋਲ ਪੱਕਾ ਰਹਿ ਕੇ ਲੈ ਕੇ ਉਹਦੇ ਵਿੱਚ ਥਾਣੇ 'ਚ ਪੱਕਾ ਰਹਿ ਕੇ ਤੇ ਹੁਣ ਕਹਿੰਦੀ ਕਿ ਮੇਰੇ ਕੋਲ ਆਵੇ, ਇਹ ਤਾਂ ਮੈਂ ਹੋਣ ਨਹੀਂ ਦੇਣਾ। ਉਹ ਰਹੂਗਾ ਤਾਂ ਮੇਰੇ ਕੋਲ ਵੀ ਰਹੂਗਾ।
ਅੱਛਾ, ਤੁਸੀਂ ਇਹ ਗੱਲ ਕਹਿ ਜ- ਮਤਲਬ ਕਿ ਚਾਹੁੰਦੇ ਹੋ ਵੀ ਦੋਨੇ ਮਤਲਬ ਕਿ ਸਾਡਾ ਅਸੀਂ ਅਹ, ਜੇ ਰਹੂਗਾ ਤੇ
ਹਾਂਜੀ, ਇਸ ਵਿੱਚ ਮੇਰੀ ਬਹੁਤ ਜ਼ਿਆਦਾ ਬਦਨਾਮੀ ਹੋ ਚੁੱਕੀ ਆ, ਮੇਰੇ ਗਾਂਹ ਮੀਡੀਆ ਤੱਕ ਮੇਰੀਆਂ ਗੱਲਾਂ ਪਹੁੰਚ ਚੁੱਕੀਆਂ ਵਾ। ਹੁਣ ਤਾਂ ਮੈਂ ਇਹ ਚੀਜ਼ ਹੋਣ ਨਹੀਂ ਦੇਣੀ ਕਿ ਉਹ ਸਿਰਫ ਉਹਦੇ ਕੋਲੇ ਚਲਾ ਜਾਊਗਾ,
ਅੱਛਾ, ਤੁਸੀਂ ਤੁਸੀਂ ਇਸ ਗੱਲ ਇਹ ਚਾਹੁੰਦੇ ਹੋ ਵੀ ਉਹਦੇ ਕੋਲੇ ਵੀ ਰਹੇ ਤੇ ਮੇਰੇ ਕੋਲੇ ਵੀ ਰਹੇ,
ਮੇਰੇ ਕੋਲ ਵੀ ਰਵੇ। ਹਾਂਜੀ।
ਕਿ ਜਾਂ ਇਕੱਲੇ ਹੀ ਤੁਸੀਂ ਚਾਹੁੰਦੇ ਵੀ ਮੇਰੇ ਕੋਲੇ ਹੀ ਰਹੇ?
ਨਹੀਂ ਜਾਵੇ ਆਪਣੇ ਬੱਚਿਆਂ ਦੀ ਖਾਤਰ, ਮੈਂ ਨਹੀਂ ਇਹ ਚੀਜ਼ ਕਹਿੰਦੀ ਕਿ ਨਾ ਜਾਵੇ, ਉਹ ਉਹਦੀ ਮਰਜ਼ੀ ਆ, ਉਹਦੀ ਸਿਰਦਰਦੀ ਆ, ਪਰ ਮੈਂ ਇਹ ਚੀਜ਼ ਹੋਣ ਨਹੀਂ ਦੇਣੀ ਹੁਣ ਕਿ ਇਹ ਸੋਚੂਗੀ ਕਿ ਉਧਰ ਮੈਂ ਮੇਰੇ ਕੋਲ ਲੈ ਜੂ ਖਿੱਚ ਕੇ ਇਹਨੂੰ। ਮਾਰਨਾ ਮਾਰ ਦੇਵੇ, ਜਿੱਥੋਂ ਮਰਜ਼ੀ ਮਰਵਾ ਦੇਵੇ। ਮੈਂ ਸ਼ਰੇਆਮ ਕਹਿੰਦੀ, ਮੈਨੂੰ ਧਮਕੀਆਂ ਦਿੰਦੀ ਆ ਨਾ ਜੇ ਮਰਵਾਉਣ ਦੀਆਂ ਕਿ ਮੈਂ ਤੇਰੇ ਬੱਚਿਆਂ ਨੂੰ ਮਾਰ ਦੂੰਗੀ, ਤੈਨੂੰ ਮਾਰ ਦੂੰਗੀ। ਮੈਂ ਜਿੱਥੇ ਕੰਮ ਕਰਦੀ ਮੇਰੀ ਮਿੱਟੀ ਪਲੀਤ ਕਰਦੀ ਆ।
Thank you.
ਜਿੱਥੇ ਮੈਂ ਜਾਨੀ, ਜਿੱਥੇ ਵੀ ਕਿਤੇ ਮੈਂ ਕੰਮ ਤੇ ਲੱਗਦੀ, ਮੇਰੀ ਮਿੱਟੀ ਪਲੀਤ ਕਰਦੀ, ਮੇਰੇ ਮਹੱਲੇ 'ਚ ਮਿੱਟੀ ਪਲੀਤ ਕਰਦੀ ਆ, ਜਿੱਥੇ ਵੀ ਕਿਤੇ ਮੈਨੂੰ ਬਦਨਾਮੀ ਮੇਰੀ ਕਰਦੀ ਆ, ਉੱਤੋਂ ਮੀਡੀਆ ਵਾਲਿਆਂ ਨੂੰ ਬੁਲਾਉਂਦੀ ਆ।
ਭੈਣ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਵੀਰੇ ਹਸਪੀਟਲ 'ਚ ਲੱਗੀ ਆ ਸਤਪਾਲ ਦੇ। ਤੇ ਨਹੀਂ ਦੇਣੀ ਕਿ ਮੇਰੇ ਕੋਲ ਸੱਤ ਮਹੀਨੇ ਬੰਦਾ ਰਹਿ ਕੇ ਪੱਕਾ ਮੇਰੇ ਬੱਚਿਆਂ ਦੇ ਵਿੱਚ ਰਹਿ ਕੇ, ਲੋਕਾਂ ਦੇ ਵਿੱਚ ਰਹਿ ਕੇ, ਮੇਰੇ ਸੰਧੂਰ ਭਰ ਕੇ ਇੱਥੇ ਸਭ ਦੇ ਸਾਹਮਣੇ ਮੇਰੇ ਸੰਧੂਰ ਭਰਿਆ ਉਹਨੇ। ਕੋਈ ਇਹ ਮਜ਼ਾਕ ਵਾਲੀ ਗੱਲ ਥੋੜੀ ਆ। ਹੁਣ ਇਹ ਸੋਚੂਗੀ ਕਿ ਮੈਂ ਨੌਕਰੀ ਲੱਗ ਗਿਆ ਤਾਂ ਫਟਾਫਟ ਉੱਧਰ ਲੈ ਜਾਊਂਗੀ, ਇਹ ਚੀਜ਼ ਨਹੀਂ ਮੈਂ ਹੋਣ ਦੇਣੀ। ਰਹੂਗਾ ਤਾਂ ਮੇਰੇ ਕੋਲ ਵੀ ਰਹੂਗਾ, ਨਹੀਂ ਰਹੂਗਾ ਤੇ ਇਹਦੇ ਕੋਲ ਵੀ ਨਹੀਂ ਮੈਂ ਰਹਿਣ ਦੇਣਾ।
ਦੂਸਰੀ ਪਤਨੀ ਦਾ ਕਹਿਣਾ ਹੈ ਕਿ ਮੈਨੂੰ ਪਹਿਲੀ ਪਤਨੀ ਨੂੰ ਥਾਣੇ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਆਪਣਾ ਪਤੀ ਸੌਂਪ ਦਿੱਤਾ ਗਿਆ ਸੀ। ਉੱਥੇ ਹੀ ਪਹਿਲੀ ਪਤਨੀ ਦਾ ਕਹਿਣਾ ਹੈ ਕਿ ਮੈਂ ਇਹੋ ਜਿਹੇ ਲਿਖਤੀ ਪ੍ਰੂਫ ਕੁਛ ਨਹੀਂ ਦਿੱਤੇ।
ਜੀ।
ਮੇਰੀ ਹੱਥ ਜੋੜ ਕੇ ਬਾਬਾ ਜੀ ਤੁਹਾਡੇ ਅੱਗੇ ਇਹੀ ਬੇਨਤੀ ਆ ਕਿ ਮੈਂ ਪੂਜਾ ਮੇਰਾ ਨਾਮ ਹੈ, ਮੈਂ ਇਹ ਖਾਲਸਾ ਪੰਥ ਦੇ ਇਹਨਾਂ ਦੇ ਕੋਲ ਆ- ਮਦਦ ਲੈਣ ਵਾਸਤੇ ਆਈ ਆ। ਪਿਛਲੇ ਸੱਤ ਅੱਠ ਮਹੀਨਿਆਂ ਤੋਂ ਜਿ- ਜਿਵੇਂ ਕਿ ਇਹਨਾਂ ਨੇ ਬਾਬਾ ਜੀ ਨੇ ਦੱਸਿਆ ਹੈ, ਮੇਰੇ ਨਾਲ ਬਹੁਤ ਹਾਦਸੇ ਅਤਿਆਚਾਰ ਹੋ ਰਹੇ ਨੇ, ਮੇਰੀ ਕੋਈ ਮਦਦ ਨਹੀਂ ਕਰ ਰਿਹਾ ਸੀ। ਮੈਂ ਥੱਕ ਹੰਬ ਕੇ ਪੁਲਿਸ ਨੇ ਵੀ ਨਹੀਂ ਕੀਤੀ, ਇਹਨਾਂ ਕੋਲ ਆਈ, ਇਹਨਾਂ ਨੇ ਮੈਨੂੰ ਸਹਾਰਾ ਦਿੱਤਾ, ਮੇਰੀ ਮਦਦ ਲਈ ਖੜੇ ਹੋਏ। ਅੱਜ ਉਹ ਜਿਹੜਾ ਹੈਗਾ ਬਲਦੇਵ ਸਿੰਘ ਇਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਮੇਰੀਆਂ ਦੋ ਬੇਟੀਆਂ ਨੇ, ਮੇਰਾ ਘਰ ਉੱਜੜ ਰਿਹਾ ਹੈ। ਇਹ ਮੇਰਾ ਘਰ ਵਸਾਉਣ ਦੇ ਨੇ ਤੇ ਉਹ ਉਜਾੜ ਰਿਹਾ ਹੈ। ਉਹ ਇਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ, ਇਹਨਾਂ ਨੂੰ ਕਹਿੰਦਾ ਇਹ ਕੁੜੀ ਦੀ ਕਿਉਂ ਸਹਾਇਤਾ ਕਰਦੇ ਪਏ ਏ। ਉਹ ਜਿਹੜੀ ਬਗੈਰ ਹੈਗੀ ਔਰਤ, ਉਹ ਘਰ ਮੇਰਾ ਉਜਾੜ ਰਹੀ ਏ। ਇਹ ਜਿਹੜਾ ਬਾਬਾ ਬਲਦੇਵ ਏ, ਇਹ ਉਹਨੂੰ ਕਹਿ ਰਿਹਾ ਵੀ ਵੀ ਤੂੰ ਇਹ ਬੰਦੇ ਨੂੰ ਹੀ ਆਪਣੇ ਘਰ ਵਿੱਚ ਰੱਖਣਾ ਏ, ਇਹਨੂੰ ਤੂੰ ਬਾਹਰ ਨਹੀਂ ਜਾਣ ਦੇਣਾ, ਮੈਂ ਤੇਰੇ ਨਾਲ ਖੜਾ ਵਾਂ। ਇਹਨਾਂ ਕੋਲ ਮੈਂ ਆਈ ਆ, ਇਹਨਾਂ ਨੂੰ ਬਾਰ-ਬਾਰ ਪਰੇਸ਼ਾਨ ਕਰ ਰਿਹਾ, ਇਹਨਾਂ ਨੂੰ ਧਮਕੀਆਂ ਦੇ ਰਿਹਾ ਏ, ਇਹਨਾਂ ਨੂੰ ਮੇਰੀ ਮਦਦ ਤੋਂ ਬਾਹਰ ਕਹਿੰਦਾ ਪਿਆ ਤੁਸੀਂ ਹੋ ਜਾਓ। ਮੇਰੀ ਇਹੀ ਬੇਨਤੀ, ਮੇਰਾ ਕੋਈ ਸਹਾਰਾ ਨਹੀਂ ਇਹਨਾਂ ਤੋਂ ਸਿਵਾ। ਮੇਰੀਆਂ ਦੋ ਬੱਚੀਆਂ ਨੇ, ਇੱਕ ਮੇਰੀ ਵੱਡੀ ਬਾਰਾਂ ਸਾਲ ਦੀ ਬੇਟੀ ਆ। ਮੈਂ ਬਹੁਤ ਪਰੇਸ਼ਾਨੀਆਂ 'ਚ ਨਿਕਲ ਰਹੀ ਆ। ਮੇਰਾ ਹੁਣ ਇਹ ਹਾਲਾਤ ਮਰਨ ਦੇ ਕਿਨਾਰੇ ਆਇਆ ਪਿਆ ਏ। ਜੇਕਰ ਮੈਂ ਇਹਨਾਂ ਕੋਲ ਨਾ ਪਹੁੰਚਦੀ, ਹੁਣ ਨੂੰ ਮੇਰੀ ਮੇਰੇ ਤਿੰਨ ਲਾਸ਼ਾਂ ਸਾਡੇ ਘਰੇ ਪਈਆਂ ਹੋਣੀਆਂ ਸੀ। ਇਹਨਾਂ ਨੇ ਮੇਰਾ ਸਹਾਰਾ, ਇਹਨਾਂ ਨੇ ਮੈਨੂੰ ਸਹਾਰਾ ਦਿੱਤਾ, ਮੇਰੇ ਨਾਲ ਖੜੇ ਬਾਬੇ ਦੇ ਤੌਰ ਤੇ, ਵੱਡੀ ਭੈਣ ਦੇ ਤੌਰ ਤੇ। ਇਹ ਜਿਹੜਾ ਬਲਦੇਵ ਸਿੰਘ ਏ, ਇਹਨੂੰ ਐਡੀ ਵੱਡੀ ਤੇ ਤਗੜੀ ਨੱਥ ਪਾਈ ਜਾਵੇ ਨਾ, ਤਾਂ ਕਿ ਕਿਸੇ ਵੀ ਜਨਾਨੀ ਦੀ, ਭੈਣ ਦੀ ਉਹਨੂੰ ਵੇਖੇ ਉਹਦੀ ਜ਼ਿੰਦਗੀ ਨੂੰ ਕਿਵੇਂ ਉੱਜੜ ਰਹੀ ਏ, ਇਹ ਆਪਦਾ ਮਤਲਬ ਕਿਵੇਂ ਕੱਢ ਰਿਹਾ ਏ। ਮੇਰੀ ਇਹੀ ਬੇਨਤੀ ਹੈ ਬ- ਕਿ ਤੁਹਾਡੇ ਅੱਗੇ ਕਿ ਇਹ ਬਲਦੇਵ ਸਿੰਘ ਨੂੰ ਨੱਥ ਪਾਈ ਜਾਵੇ ਤੇ ਇਹਨੂੰ ਨਾ ਖਾਲਸਾ ਪੰਥ ਵਿੱਚੋਂ ਛੇਤੀ ਤੋਂ ਛੇਤੀ ਕੱਢਿਆ ਜਾਵੇ, ਛਿੱਤਰ ਮਾਰ ਕੇ।
ਇਸ ਪੂਰੇ ਮਾਮਲੇ ਦੇ ਵਿੱਚ ਨਿਹੰਗ ਸਿੰਘ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਨਿਹੰਗ ਸਿੰਘ ਭਾਰਤ punjab, ਜੋ ਕਿ ਮੌਜੂਦਾ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਜੀ ਨਨਕਾਣਾ ਸਾਹਿਬ ਵਾਲੇ, ਪੰਜਵਾਂ ਨਿਸ਼ਾਨ ਵਾਲੇ ਜਿਹੜੇ ਕਿ ਬਾਬਾ ਮੇਜਰ ਸਿੰਘ ਸੋਢੀ ਜੀ ਆ, ਉਹਨਾਂ ਵੱਲੋਂ ਦਾਸ ਮਾਲਵਾ ਜ਼ੋਨ ਦੀ ਜੋ ਕਿ ਦੋ ਹਜ਼ਾਰ ਤੇਰਾਂ ਤੋਂ ਸੇਵਾਵਾਂ ਜਿਹੜੇ ਅਸੀਂ ਗੁਰੂ ਦੇ ਪਿਆਰਿਓ ਪੂਰੇ ਤਨ ਮਨ ਦੇ ਨਾਲ ਜਿਹੜੇ ਕਿ ਨਿਭਾ ਰਹੇ ਆ। ਤੇ ਜਿਹੜਾ ਕੋਈ ਕਿਸੇ ਵੀ ਤਿਕਾਂ ਦਾ ਕੋਈ ਸਾਡੇ ਤੇ ਐਲੀਗੇਸ਼ਨ ਲਾਉਂਦਾ ਜਾਂ ਇਲਜ਼ਾਮ ਲਾਉਂਦਾ, ਉਹਦੇ ਕੋਲੇ ਸਾਡੇ ਕੋਲੇ ਸਬੂਤ ਹੋਣੇ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਸਰਬਜੀਤ ਭੈਣ ਦੇ ਕਹਿਣ ਤੇ ਉਹ ਭੈਣ ਬਿਲਕੁਲ ਅਣਜਾਣਪੁਣੇ ਦੇ ਵਿੱਚ ਬੋਲੀ ਜਾਂਦੀ ਆ। ਉਹਨੇ ਇੱਕ ਵਾਰੀ ਵੀ ਇਹ ਨਹੀਂ ਕਿਹਾ ਵੀ ਮੈਂ ਪ੍ਰਸ਼ਾਸਨ ਨੂੰ ਮੰਗ ਕਰਦੀ ਆ ਵੀ ਬਿਨਾਂ ਡਿਵੋਰਸ ਤੋਂ ਵੀ ਮੇਰਾ ਜਿਹੜਾ ਪਤਨੀ ਪਤੀ ਆ ਉਹ ਮਨਜੀਤ ਕੌਰ ਰੱਖੀ ਫਿਰਦੀ ਆ, ਤੇ ਮੈਂ ਦਲ ਪੰਥ ਨੂੰ ਬੇਨਤਾ ਕਰਦੀ ਆ ਵੀ ਬਾਬਾ ਮਹਾਂਪੁਰਸ਼ ਬਾਬਾ ਮੇਜਰ ਸਿੰਘ ਸੋਢੀ ਜੀ ਵੀ ਉਹ ਮੈਨੂੰ ਵਾਪਸ ਕਰਵਾਇਆ ਜਾਵੇ ਕਾਨੂੰਨ ਦੀ ਸਹਾਇਤਾ ਦੇ ਨਾਲ। ਠੀਕ ਹੈ ਜੀ। ਜਿਹੜੀ ਸਰਬਜੀਤ ਕੌਰ ਮੇਰੇ ਤੇ ਐਲੀਗੇਸ਼ਨ ਲਾ ਰਹੀ ਆ ਵੀ ਜਥੇਦਾਰ ਬਲਦੇਵ ਸਿੰਘ ਮੈਨੂੰ ਧਮਕੀਆਂ ਦੇ ਰਿਹਾ, ਧਮਕੀਆਂ ਨਹੀਂ ਸੀ ਦੇ ਰਿਹਾ। ਮੈਂ ਵੀਰ ਹੈਪੀ ਸਿੰਘ ਨਾਲ ਮੇਰੀ ਗੱਲਬਾਤ ਹੋ ਰਹੀ ਸੀ ਫੋਨ ਤੇ, ਮੈਂ ਕਿਸੇ ਕਾਰਜਾਂ ਵਿੱਚ ਬਿਜੀ ਹੋਣ ਕਾਰਨ ਮੈਂ ਪੱਤਰਕਾਰ ਹੈਪੀ ਸਿੰਘ ਨੂੰ ਨਹੀਂ ਮਿਲ ਸਕਿਆ। ਇਸ ਕਰਕੇ ਅੱਜ ਜਦੋਂ ਵੀਡੀਓ ਮੇਰੇ ਤੱਕ ਇਹ ਪਹੁੰਚੀ ਤੇ ਉਸ ਦੇ ਵਿੱਚ ਮੈਂ ਜਿਹੜਾ ਉਹਦਾ ਸਪਸ਼ਟੀਕਰਨ ਦੇਣ ਵਾਸਤੇ ਸਤਪਾਲ ਸਿੰਘ ਜਿਹੜੇ ਸਾਡੇ ਭਾਗੀ ਕਿਆਂ ਦੇ ਸਤਿਕਾਰਯੋਗ ਆ, ਹਮੇਸ਼ਾ ਹੱਕ ਸੱਚ ਦੀ ਆਵਾਜ਼ ਨੂੰ ਉਠਾਉਂਦੇ ਆ, ਤੇ ਇਹਨਾਂ ਦੇ ਜਿਹੜਾ ਚੈਨਲ ਤੇ ਅੱਜ ਮੈਂ ਬੈਠ ਕੇ ਆਪ ਨੂੰ ਜਾਣਕਾਰੀ ਦੇ ਰਿਹਾ। ਜਿਹੜੀ ਸਰਬਜੀਤ ਆ ਇਹ ਲੱਖੋ ਕੀ ਬਰਾਮ ਦੀ ਰਹਿਣ ਵਾਲੀ ਆ, ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਲੱਖੋ ਕੀ ਬਰਾਮ ਪਿੰਡ ਆ ਇਹਦਾ ਜੀ। ਇਹ ਜਿਹੜੀ ਕਿ ਕਾਫੀ ਲੰਮੇ ਸਮੇਂ ਤੋਂ ਜਿਹੜੀ ਕਿ ਇਹ ਕਾਂਗਰਸ ਵਿੱਚ ਸੇਵਾਵਾਂ ਨਿਭਾ ਰਹੀ ਸੀਗੀ, ਤੇ ਇਸ ਤਰ੍ਹਾਂ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਇੱਧਰ ਸਿੱਖੀ ਸਰੂਪ ਬਾਣੇ ਦੇ ਵਿੱਚ ਆਈ ਆ, ਤੇ ਆਉਣ ਦੇ ਨਾਲ
ਬਾਬਾ ਜੀ, ਉਸ ਤੋਂ ਪਹਿਲਾਂ ਮੈਂ ਤੁਹਾਡੀ ਗੱਲ ਇੱਕ ਮਾਫ ਕਰਨਾ ਕੱਟਣੀ ਚਾਹੂੰਗਾ ਗੱਲ, ਅਹ, ਕਿਉਂਕਿ ਜ਼ਿਆਦਾ ਲੰਬੀ ਹੋ ਗਈ ਆ। ਤੁਸੀਂ ਆਪਣਾ ਸਪਸ਼ਟੀਕਰਨ ਦਿੱਤਾ ਕਿ ਉਹ ਜਨਾਨੀ ਤੁਹਾਡੇ ਤਾਂ ਕਿ ਉਹ ਜਨਾਨੀ ਤੁਹਾਡੇ ਤੇ ਬਿਨਾਂ ਸਬੂਤਾਂ ਦੇ ਆਧਾਰ ਤੋਂ ਐਲੀਗੇਸ਼ਨ ਲਾਈ ਗਈ ਆ।
ਹਾਂਜੀ।
ਆਖਿਰ ਇਸ ਔਰਤ ਨਾਲ ਕਦ ਹੋਵੇਗਾ ਇਨਸਾਫ? ਕਿਉਂ ਸੁੱਤਾ ਪਿਆ ਏ ਸਾਡਾ ਪੁਲਿਸ ਪ੍ਰਸ਼ਾਸਨ? ਜਦੋਂ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰਦੇ ਹੋਏ ਸਾਡੇ ਪੱਤਰਕਾਰ ਨੇ ਬਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਸਾਡੇ ਪੱਤਰਕਾਰ ਨੂੰ ਉਸਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਕੋਰਟ ਕਚਹਿਰੀ ਘੜੀਸਣ ਦੀ ਗੱਲ ਕੀਤੀ। ਹਾਲਾਂਕਿ ਉਸ ਦਾ ਕਹਿਣਾ ਸੀ ਕਿ ਮੈਂ ਕਿਸੇ ਤੋਂ ਨਹੀਂ ਡਰਦਾ, ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਵੋ। ਸਤਪਾਲ ਭਾਗੀਕੇ ਦੀ aone punjabi tv ਲਈ ਵਿਸ਼ੇਸ਼ ਰਿਪੋਰਟ।